ਹਾਂਜੀ ਦੋਸਤੋ, ਕਿਵੇਂ ਹੋ ਸਾਰੇ? Khabar Nama ਚੈਨਲ ਉੱਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ Punjab ਵਿੱਚ ਬਹੁਤ ਲੋਕ ਜਾਨਵਰ ਪਾਲਣ ਦੇ ਸ਼ੌਕੀਨ ਨੇ ਤੇ ਰੱਖਦੇ ਵੀ ਨੇ। ਇਹਨਾਂ ਜਾਨਵਰਾਂ ਪਿੱਛੇ ਉਹ ਕੁਝ ਵੀ ਕਰਦੇ ਹਨ। ਕੋਈ ਮੱਝਾਂ ਗਾਵਾਂ ਦਾ ਸ਼ੌਕੀਨ ਹੈ ਤੇ ਕੋਈ ਕੁੱਤਿਆਂ ਦਾ। ਸਾਡੇ Punjab ਵਿੱਚ ਸ਼ੌਂਕ ਮੁੱਢ ਤੋਂ ਹੀ ਰਿਹਾ ਤੇ ਕਈ ਜਗ੍ਹਾ Punjab ਵਿੱਚ ਘੋੜੇ ਘੋੜੀਆਂ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਹੈ। ਆਪਣੇ Punjab ਵਿੱਚ ਬਹੁਤ ਮਹਿੰਗੇ ਮਹਿੰਗੇ ਘੋੜੇ ਵੀ ਲੋਕਾਂ ਕੋਲ ਹਨ, ਜਿਨ੍ਹਾਂ ਦੀ ਕੀਮਤ ਕਰੋੜਾਂ ਵਿੱਚ ਹੈ, ਪਰ ਉਹ ਉਹਨਾਂ ਨੂੰ ਵੇਚਣਾ ਨਹੀਂ ਚਾਹੁੰਦੇ, ਕਿਉਂਕਿ ਇੱਕ ਡਾਇਲੌਗ ਹੈ ਜੋ ਕਿ ਕਹਿੰਦੇ ਹਨ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਹੁਣ ਉਸੇ ਤਰ੍ਹਾਂ ਹੀ ਤੁਹਾਨੂੰ ਪਤਾ ਹੀ ਹੋਵੇਗਾ ਕਿ ਇੱਕ ਘੋੜਾ ਜਿਹਦਾ ਨਾਮ ਹੈ Punjab ਸ਼ਿੰਗਾਰ, ਜੋ ਕਿ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲਿਆਂ ਕੋਲ ਹੈ, ਉਹ ਘੋੜੇ ਦਾ ਨਾਮ Punjab ਵਿੱਚ ਨੰਬਰ 1 ਤੇ ਹੈ। ਉਸ ਦੀ ਕੱਦ ਕਾਠੀ, ਸਰੀਰ ਤੇ ਉਸ ਦੀ ਤੋਰ ਦੇ ਲੋਕ ਦੀਵਾਨੇ ਹਨ। ਉਹ ਜਿਸ ਵੀ ਮੇਲੇ ਜਾਂ ਟੂਰਨਾਮੈਂਟ ਤੇ ਚਲਿਆ ਜਾਂਦਾ ਹੈ, ਕਦੇ ਵੀ ਹਾਰ ਕੇ ਨਹੀਂ ਮੁੜਿਆ, ਕਿਉਂਕਿ Punjab ਵਿੱਚ ਉਸ ਦੀ ਟੱਕਰ ਦਾ ਇੱਕ ਵੀ ਘੋੜਾ ਨਹੀਂ ਹੈ। ਉਸੇ ਤਰ੍ਹਾਂ ਹੀ ਪਿਛਲੀ ਬੀਤੀ ਰਾਤ ਮੋਗੇ ਵਿੱਚ ਕੁਝ ਲੋਕਾਂ ਵੱਲੋਂ ਘੋੜਿਆਂ ਦਾ ਦਰਸ਼ਨੀ ਮੇਲਾ ਕਰਵਾਇਆ ਗਿਆ ਤੇ ਉੱਥੇ ਕਾਫੀ ਵੱਡੇ ਇਨਾਮ ਵੀ ਰੱਖੇ ਗਏ ਸੀ। ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਵੀ ਉੱਥੇ ਆਪਣਾ ਘੋੜਾ Punjab ਸ਼ਿੰਗਾਰ ਲੈ ਕੇ ਪਹੁੰਚਦੇ ਨੇ, ਪਰ ਉਹਨਾਂ ਦੇ ਘੋੜੇ ਨੂੰ ਪਹਿਲਾ, ਦੂਜਾ, ਤੀਜਾ, ਚੌਥਾ ਜਾਂ ਫਿਰ ਪੰਜਵਾਂ ਸਥਾਨ ਨਹੀਂ, ਬਲਕਿ 8ਵੇਂ ਨੰਬਰ ਤੇ ਰੱਖ ਦਿੱਤਾ ਜਾਂਦਾ ਹੈ। ਹੋਰ ਕਿਸੇ ਘੋੜਿਆਂ ਨੂੰ ਜੇਤੂ ਦੇ ਦਿੱਤਾ ਜਾਂਦਾ, ਜੋ ਕਿ Punjab ਸ਼ਿੰਗਾਰ ਦੀ ਟੱਕਰ ਵਿੱਚ ਵੀ ਨਹੀਂ ਹਨ। ਗੁਰਵਿੰਦਰ ਸਿੰਘ ਖੇੜੀ ਵਾਲੇ ਉੱਥੇ ਹੀ ਨਾਰਾਜ਼ ਹੋ ਜਾਂਦੇ ਨੇ ਤੇ ਆਖਦੇ ਨੇ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਪੈਸੇ ਲਈ ਕਿਸੇ ਹੋਰ ਘੋੜਿਆਂ ਨੂੰ ਜੇਤੂ ਕਰਾਰ ਦਿੱਤਾ ਜਾ ਰਿਹਾ। ਉਹ ਆਖਦੇ ਨੇ ਕਿ ਸਾਡੇ ਘੋੜੇ ਨੂੰ ਪਹਿਲਾ ਨਹੀਂ ਤਾਂ ਦੂਜਾ, ਦੂਜਾ ਨਹੀਂ ਤਾਂ ਤੀਜਾ ਸਥਾਨ ਤਾਂ ਦੇਣਾ ਹੀ ਸੀ, ਕਿਉਂਕਿ ਸਾਡਾ ਘੋੜਾ ਅੱਜ ਤੱਕ ਜਿੱਥੇ ਵੀ ਗਿਆ ਪਹਿਲਾ ਇਨਾਮ ਜਿੱਤ ਕੇ ਲੈ ਕੇ ਆਉਂਦਾ। ਆਓ ਤੁਹਾਨੂੰ ਉਹਨਾਂ ਦੀ ਉਹ ਵੀਡੀਓ ਸੁਣਾ ਦਿੰਦੇ ਹਾਂ।
ਗੱਲ ਸੁਣ ਲਓ, ਗੱਲ ਸੁਣ ਲਓ। Punjab ਸ਼ਿੰਗਾਰ Punjab ਦਾ ਚੜ੍ਹਦਾ ਸੂਰਜ ਹੈਗਾ, ਹੈਗਾ, ਠੀਕ ਆ, ਠੀਕ ਆ।
ਹੁਣ ਤੁਸੀਂ ਇਹ ਵੀਡੀਓ ਦੇਖ ਹੀ ਲਈ ਹੋਣੀ। ਜੇਕਰ ਤੁਸੀਂ ਉੱਥੇ ਮੌਜੂਦ ਸੀ, ਤੁਹਾਨੂੰ ਕੀ ਲੱਗਦਾ ਕਿ ਬਾਬਾ ਜੀ ਨਾਲ ਧੱਕਾ ਕੀਤਾ ਗਿਆ, ਜਾਣਬੁੱਝ ਕੇ ਹਰਕਤ ਕੀਤੀ ਗਈ ਹੈ ਜਾਂ ਫਿਰ ਨਹੀਂ? ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਆਪਣੇ ਘੋੜਾ ਪਾਲਣ ਵਾਲੇ ਮਿੱਤਰਾਂ ਨਾਲ ਇਸ ਵੀਡੀਓ ਨੂੰ ਸਾਂਝੀ ਵੀ ਜ਼ਰੂਰ ਕਰ ਦੇਣਾ। ਧੰਨਵਾਦ।